ਸਤਿਗੁਰੂ ਜੀ ਕਹਿੰਦੇ ਨੇ, ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਪਾਤਸ਼ਾਹ ਜੀ ਕਹਿੰਦੇ ਨੇ, ਭਗਤ ਤੈਨੂੰ ਬਹੁਤ ਪਿਆਰੇ ਲੱਗਦੇ ਨੇ। ਆਖੋ ਸਤਨਾਮ।
ਵਾਹਿਗੁਰੂ।
ਦੁਨੀਆ ਦਾ ਕੋਈ ਬੰਦਾ ਗੁਰਮੁਖੋ ਧਾਰਮਿਕ ਲਿਟਰੇਚਰ ਪੜ੍ਹ ਕੇ ਵਿਦਵਾਨ ਤੇ ਹੋ ਸਕਦਾ, ਪਰ ਭਗਤ ਨਹੀਂ। ਇੱਕ ਵਾਰੀ ਕਹਿ ਦਿਓ ਸਤਨਾਮ।
ਵਾਹਿਗੁਰੂ।
ਫਿਰ ਬੇਨਤੀ ਸੁਣਨੀ, ਕੋਈ ਵੀ ਦੁਨੀਆ ਦਾ ਬੰਦਾ ਧਾਰਮਿਕ ਗ੍ਰੰਥ ਪੜ੍ਹ ਕੇ, ਲਿਟਰੇਚਰ ਪੜ੍ਹ ਕੇ ਵਿਦਵਾਨ ਤੇ ਹੋ ਸਕਦਾ, ਪਰ ਭਗਤ ਨਹੀਂ। ਵਿਦਵਾਨ ਉਸ ਦੀ ਵਿਦਵਤਾ, ਉਸ ਦਾ ਅੱਖਰਾਂ ਦਾ ਪਲਟਣਾ, ਉਸ ਦੀ ਅੱਖਰਾਂ ਦੀ ਕਲਾਬਾਜੀ ਵਿੱਚ ਆਮ ਨੂੰ ਉਲਝਾ ਦੇਣਾ, ਇਹ ਵਿਦਵਾਨ ਦਾ ਕੰਮ ਹੈ। ਪਰ ਫਰਕ ਕੀ ਹੈ ਜੀ ਫਿਰ ਭਗਤ ਦਾ ਤੇ ਵਿਦਵਾਨ ਦਾ? ਭਗਤ ਨਾਮ ਰਸ ਨਾਲ ਭਰਿਆ ਹੋਇਆ ਡੁੱਲ ਡੁੱਲ ਪੈਂਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਭਗਤ ਨੂੰ ਗੱਲਾਂ ਨਹੀਂ ਬਹੁਤ ਆਉਂਦੀਆਂ। ਕਦੇ ਆਪ ਜੀ ਭਗਤਾਂ ਦੀ ਬਾਣੀ ਪੜ੍ਹੋ, ਧੰਨਾ ਠੇਠ ਅਨਪੜ੍ਹ ਹੈ। ਤਰਲੋਚਨ ਪੀਪਾ ਭਗਤ ਵਰਗੇ ਜਿਤਨੇ ਵੀ ਭਗਤ ਹੋਏ ਨੇ, Baba ਰਵਿਦਾਸ ਜੀ, ਕਬੀਰ sahib, ਭਗਤਾਂ ਦਾ ਇੱਕ ਆਪਣਾ ਜਲਵਾ ਹੈ। ਬੇਨਤੀ ਕਰਾਂ, ਸਿਮਰਨ ਕਰਦੇ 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 ਮਨ ਦੁਸ਼ਟਪੁਣਾ ਛੱਡ ਗਿਆ ਤੇ ਭੋਲਾ ਹੋ ਗਿਆ। ਆਖੋ ਸਤਨਾਮ।
ਵਾਹਿਗੁਰੂ।
ਫਿਰ ਬੇਨਤੀ ਸੁਣਨੀ, ਮਨ ਸਿਮਰਨ ਕਰਦੇ ਕਰਦੇ, ਬੰਦਗੀ ਕਰਦੇ ਕਰਦੇ, ਸੇਵਾ ਕਰਦੇ ਕਰਦੇ, ਸਾਧ ਸੰਗਤ ਦੇ ਦਰਸ਼ਨ ਕਰਦੇ ਕਰਦੇ ਭੋਲਾ ਹੋ ਗਿਆ, ਹੁਣ ਦੁਸ਼ਟਪੁਣਾ ਛੱਡ ਗਿਆ। ਤੇ ਸਤਿਗੁਰ ਕਹਿੰਦੇ ਭੋਲੇ ਭਾਏ ਮਿਲੇ ਰਘੁਰਾਇਆ। ਚਲਾਕੀ ਨਾਲ ਨਹੀਂ, ਚਲਾਕੀ ਕਰਦਾ ਤੇ ਚਲਾਕੀਆਂ ਨਾਲ ਕੁਝ ਗੱਲਾਂ ਬਣਦੀਆਂ ਨਹੀਂ ਹੁੰਦੀਆਂ, ਕਿਉਂਕਿ ਜਿਸ ਦੇ ਅੱਗੇ ਚਲਾਕੀ ਕਰਦਾ ਉਹ ਤੇ ਅੰਤਰਜਾਮੀ ਹੈ। ਸੁਣ ਰਹੇ ਸੀ ਨਾ ਆਪ ਜੀ, ਅਸਲ 'ਚ ਭਗਤ ਤਰਲੋਚਨ ਦੇ ਘਰ ਕੋਈ ਬੱਚਾ ਨਹੀਂ ਸੀ, ਇਸ ਦੇ ਘਰੋਂ ਲੜਦੀ ਰਹਿੰਦੀ ਸੀ।
ਲੜਾਈ ਇਸ ਗੱਲ ਦੀ ਸੀ ਵੀ ਤੈਨੂੰ ਸਾਧਾਂ ਨੇ ਕੀ ਦੇ ਦਿੱਤਾ। ਕਦੇ ਦਸ ਆ ਗਿਆ ਘਰ ਵੜ ਗਿਆ, ਕਦੇ ਵੀਹ ਆ ਗਏ, ਰੋਟੀਆਂ ਖਿਲਾ ਖਿਲਾ ਮੈਂ ਥੱਕ ਗਈ, ਮੈਨੂੰ ਕੀ ਦੇ ਦਿੱਤਾ ਇਹਨਾਂ ਸੰਤਾਂ ਨੇ, ਸਾਧਾਂ ਨੇ। ਆਖੋ ਸਤਨਾਮ।
ਵਾਹਿਗੁਰੂ।
ਆ ਕਿਰਪਾ ਕਰਿਓ ਜਰਾ, ਮੈਂ ਨਹੀਂ ਇਹਨਾਂ ਦੀਆਂ ਰੋਟੀਆਂ ਰਾਟੀਆਂ ਪਕਾਉਣੀਆਂ, ਮੈਂ ਨਹੀਂ ਇਹਨਾਂ ਨੂੰ ਪਾਣੀ ਵੀ ਪੁੱਛਣਾ। ਪਤਾ ਕਿਉਂ? ਕਿਉਂਕਿ ਅੰਦਰ ਇੱਛਾ ਹੈ ਪੁੱਤਰ ਦੀ ਔਰ ਪੁੱਤਰ ਹੈ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਮੈਂ ਤਾਂ ਲੋਕ ਗੁਰਦੁਆਰਾ ਸਾਹਿਬ ਆਉਣੋਂ ਹਟਦੇ ਦੇਖਦਾ, ਕਹਿੰਦੇ ਬਥੇਰੇ ਮੱਥੇ ਟੇਕੇ, ਸਾਨੂੰ ਤਾਂ ਕੁਝ ਨਹੀਂ ਲੱਭਾ। ਕਿਉਂ? ਇਸ ਦੀ ਪ੍ਰੀਤ ਜ਼ਰੂਰਤ ਤੇ ਖੜੀ ਹੈ। ਆਖੋ ਸਤਨਾਮ।
ਵਾਹਿਗੁਰੂ।
ਇਹ ਖੁਦਗਰਜ਼ੀ ਕਰਨਾ ਚਾਹੁੰਦਾ ਤੇ ਖੁਦਗਰਜ਼ੀਆਂ ਇੱਥੇ ਚੱਲਦੀਆਂ ਨਹੀਂ, ਇੱਥੇ ਰਜ਼ਾ ਵਿੱਚ ਰਹਿਣਾ ਪੈਂਦਾ ਗੁਰਮੁਖੋ। ਭਗਵਾਨ ਬੱਚੇ ਦਾ ਰੂਪ ਧਾਰ ਕੇ ਆ ਗਏ, ਸੁਣਾ ਰਹੇ ਸੀ ਭਾਈ ਸਾਹਿਬ। ਮੈਂ ਇੱਕ ਬਾਣੀ ਦੀ ਪੰਕਤੀ ਲੈ ਜਾਂ, ਸ਼ਾਇਦ ਇਸ ਨਾਲ ਭਰੋਸਾ ਵੱਧ ਜਾਏਗਾ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਭਗਤ ਭਗਤ ਜਗ ਵੱਜਿਆ ਚੌਂ ਚੱਕਾਂ ਦੇ ਵਿੱਚ ਚਮਰੇਟਾ। Baba ਰਵਿਦਾਸ ਜੀ ਬਾਰੇ ਲਿਖਦੇ ਨੇ ਤੇ ਆਖਰਕਾਰ ਲਿਖਦੇ ਨੇ, ਭਗਤ ਜਨਾ ਹਰ ਮਾਂ ਪਿਓ ਬੇਟਾ। ਧਿਆਨ ਦੇਣਾ ਜ਼ਰਾ, ਮੇਰੇ ਨਾਲ ਕੋਈ ਬਾਅਦ 'ਚ ਵਿਚਾਰ ਕਰ ਸਕਦਾ, ਪਰ Singh ਨਹੀਂ ਫਸਾਉਣੇ gurmat ਦੇ ਆਧਾਰ ਤੇ। ਆ ਭਾਈ ਸਾਹਿਬ ਭਾਈ ਗੁਰਦਾਸ ਜੀ ਸਿੱਖੀ ਦੇ ਵੇਦ ਵਿਆਸ ਕਹਿੰਦੇ, ਲਿਖਦੇ ਨੇ, ਭਗਤ ਜਨਾ ਹਰ ਮਾਂ ਪਿਓ ਬੇਟਾ। ਭਗਤਾਂ ਲਈ ਉਹ ਮਾਂ ਵੀ ਹੈ, ਉਹ ਮਾਂ ਵੀ ਮਾਂ ਦੇ ਤੌਰ ਤੇ ਵੀ ਉਸ ਨੂੰ ਧਿਆਉਂਦੇ ਨੇ। ਪਾਤਸ਼ਾਹ ਜੀ ਵੀ ਕਹਿੰਦੇ ਨੇ, ਕਹਿੰਦੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਆਖੋ ਸਤਨਾਮ।
ਵਾਹਿਗੁਰੂ।
ਧਿਆਨ ਦੇਣਾ ਜੀ ਗੁਰਮੁਖੋ। ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਇੱਕ ਵਾਰੀ ਕਹਿ ਦਿਓ ਸਤਨਾਮ।
ਵਾਹਿਗੁਰੂ।
ਭਾਈ ਸਾਹਿਬ ਕਹਿੰਦੇ ਨੇ, ਭਗਤ ਜਨਾ ਹਰ ਮਾਂ ਪਿਓ ਬੇਟਾ। ਭਗਤਾਂ ਲਈ ਉਹ ਮਾਂ ਬਣ ਕੇ ਵੀ ਆ ਜਾਂਦਾ, ਪਿਤਾ ਬਣ ਕੇ ਵੀ ਆ ਜਾਂਦਾ, ਪੁੱਤਰ ਬਣ ਕੇ ਵੀ ਆ ਜਾਂਦਾ। ਆਖੋ ਸਤਨਾਮ।
ਵਾਹਿਗੁਰੂ।
ਗੱਲ ਉਹਦੀ ਪ੍ਰੀਤ ਦੀ ਹੈ, ਗੱਲ ਅੱਜ ਇੱਥੋਂ ਚੱਲੀ ਸੀ। ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ।
ਮਨ ਉਸ ਨੂੰ ਗੁਰਮੁਖੋ ਵਿਸਾਰ ਦਿੰਦਾ ਜਿਸ ਦੀ ਲੋੜ ਨਹੀਂ ਸਮਝਦਾ। ਬੜੇ ਗੁਰਮੁਖ ਸੱਜਣ ਅੱਜ ਬੈਠੇ ਹੋ ਬੜੀ ਵੱਡੀ ਗਿਣਤੀ 'ਚ। ਤਿੰਨ ਦਿਨ ਬਾਕੀ ਰਹਿ ਗਏ ਨੇ, ਲਾਹਾ ਲੈ ਸਕਦੇ ਹੋ ਤਾਂ ਲੈ ਜਾਓ। ਆ ਬੇਨਤੀ ਕਰਨ ਲੱਗਾ, ਮਨ ਜਿਸ ਚੀਜ਼ ਨੂੰ ਜ਼ਰੂਰੀ ਨਹੀਂ ਸਮਝਦਾ ਉਸ ਨੂੰ ਵਿਸਾਰ ਦਿੰਦਾ। ਆਖੋ ਸਤਨਾਮ।
ਵਾਹਿਗੁਰੂ।
ਉਸ ਦੀ ਇਹ ਲੋੜ ਨਹੀਂ ਸਮਝਦਾ ਮਨ। ਮਨ ਯਾਦ ਕਰਦਾ ਰਹਿੰਦਾ ਪਰਿਵਾਰ ਨੂੰ, ਮਨ ਪੁੱਤਰਾਂ ਨੂੰ ਯਾਦ ਕਰਦਾ ਰੋਜ਼, ਧੀਆਂ ਨੂੰ ਯਾਦ ਕਰਦਾ, ਮਿੱਤਰਾਂ ਨੂੰ ਯਾਦ ਕਰਦਾ, ਕਿਉਂਕਿ ਲੋੜ ਹੈ, ਲੋੜ ਤੇ ਖੜਾ ਹੈ, ਯਾਦ ਆਉਂਦੀ ਹੈ ਬਾਰ-ਬਾਰ ਇਹਨਾਂ ਦੀ, ਕਿਉਂਕਿ ਆਪਣੇ ਨੇ ਨਾ ਕਹਿੰਦਾ। ਇਸ ਕਰਕੇ ਪ੍ਰਮਾਤਮਾ ਦੀ ਯਾਦ ਇਸ ਕਰਕੇ ਨਹੀਂ ਆਉਂਦੀ, ਸਤਿਗੁਰ ਦੀ ਯਾਦ ਇਸ ਕਰਕੇ ਨਹੀਂ ਆਉਂਦੀ, ਕਿਉਂਕਿ ਇਹ ਕਹਿੰਦਾ ਵੀ ਇੰਨੀ ਜ਼ਿੰਦਗੀ ਪਹਿਲਾਂ ਵੀ ਬੀਤ ਗਈ, ਹੁਣ ਕੀ ਲੋੜ ਆ ਮੱਥਾ ਮਾਰਨ ਦੀ। ਆਖੋ ਸਤਨਾਮ।
ਵਾਹਿਗੁਰੂ।
ਪਰ ਇਹ ਪਰਮੇਸ਼ਰ ਦਾ ਇੱਕ ਬਿਰਦ ਹੈ ਗੁਰਮੁਖੋ, ਜਦ ਤੱਕ ਅਸੀਂ ਜਿਉਂਦੇ ਰਹਿੰਦੇ ਹਾਂ ਸਾਨੂੰ ਕਦੇ ਰੱਬ ਆ ਕੇ ਪੁੱਛਦਾ ਨਹੀਂ ਕਿ ਤੁਸੀਂ ਕੀ ਕਰਦੇ ਹੋ, ਕੀ ਇੱਛਾ ਹੈ ਕਰਨ ਦੀ, ਕੀ ਕਰੋਗੇ। ਕਦੇ ਤੁਹਾਨੂੰ ਰੱਬ ਨੇ ਪੁੱਛਿਆ? ਆ ਮੇਰੀ ਉਮਰ ਦੇ ਬੈਠੇ ਹੋ ਪਝੱਤਰ ਅੱਸੀ ਸਾਲ ਦੇ। ਪਰ ਜਿਸ ਦਿਨ ਆਖਰੀ ਸਵਾਸ ਦੀ ਕੜੀ ਟੁੱਟ ਜਾਏਗੀ ਉਸ ਦਿਨ ਫਿਰ ਕਹਿੰਦੇ ਨੇ ਪਾਤਸ਼ਾਹ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ
ਲੈ ਕੇ ਜਾਏਗਾ।
ਧਿਆਨ ਦੇਣਾ ਜੀ ਜ਼ਰਾ, ਕਿਆ ਮੁਖ ਲੈ ਕੇ ਜਾਏਗਾ। ਬੰਦਾ ਦਾਗੀ ਹੋਵੇ ਨਾ, ਲੁਕਦਾ ਫਿਰਦਾ, ਛੁਪਦਾ ਫਿਰਦਾ, ਫਿਰ ਲੋਕ ਮੇਰੇ ਗੁਨਾਹ ਦੇਖਦੇ ਨੇ, ਉਹ ਕੁਝ ਕਹਿ ਦੇਣਗੇ, ਉਹਨਾਂ ਨੂੰ ਪਤਾ ਮੈਂ ਕੀ ਕਰਦਾ, ਉਹਨਾਂ ਨੂੰ ਪਤਾ, ਇਸ ਕਰਕੇ ਮੂੰਹ ਲੁਕਾਉਂਦਾ। ਇੱਥੇ ਪਾਤਸ਼ਾਹ ਜੀ ਕਹਿੰਦੇ ਨੇ, ਆ ਦੇਖ, ਜਿਸ ਦਿਨ ਧਰਮ ਰਾਏ ਨੇ ਲੇਖਾ ਤੇਰਾ ਕਰਨਾ ਉਸ ਦਿਨ ਮੂੰਹ ਕਿਹੜਾ ਲੈ ਕੇ ਜਾਏਗਾ। ਇਹੀ ਮੂੰਹ ਆ ਨਾ ਜਿਹਦੇ ਨਾਲ ਬਾਣੀ ਪੜ੍ਹਨੀ ਆ, ਇਹੀ ਰਸਨਾ ਹੈ ਨਾ, ਇਹੀ ਰਸਨਾ ਹੈ ਜਿਸ ਨਾਲ ਨਿੰਦਿਆ ਕਰਨੀ ਹੈ ਇਸਨੇ, ਇਹੀ ਰਸਨਾ ਹੈ ਜਿਹਦੇ ਨਾਲ ਔਗਣਾਂ ਦੀਆਂ ਗੱਲਾਂ ਕਰਦਾ ਹੈ ਦੂਜਿਆਂ ਦੀਆਂ, ਇਹੀ ਰਸਨਾ ਹੈ, ਇਹੀ ਮੂੰਹ ਹੈ, ਇਹੀ ਰਸਨਾ ਹੈ ਜਿਸ ਦੇ ਨਾਲ, ਜਿਸ ਦੇ ਦੁਆਰਾ ਅੰਦਰ ਅੰਮ੍ਰਿਤ ਪਾਤਸ਼ਾਹ ਭੇਜਦੇ ਨੇ। ਇਸ ਦੇ ਪੰਜ Singh ਜਦ ਅੰਮ੍ਰਿਤ ਛਕਾਉਂਦੇ ਨੇ, ਇਸ ਮੂੰਹ ਦੇ ਵਿੱਚ ਦੀ ਹੀ ਜਾਂਦਾ ਉਹ ਅੰਮ੍ਰਿਤ, ਪਰ ਇਸ ਮੂੰਹ ਦੇ ਵਿੱਚ ਹੀ ਸ਼ਰਾਬ ਵੀ ਜਾਂਦੀ ਹੈ। ਕਿਰਪਾ ਕਰਿਓ ਜਰਾ, ਮੂੰਹ ਇਹੀ ਹੈ, ਦੂਜਾ ਨਹੀਂ। ਇਹਦੇ ਵਿੱਚ ਦੀ ਹੀ ਜ਼ਹਿਰ ਜਾਂਦੀ ਹੈ, ਇਸ ਦੇ ਵਿੱਚ ਹੀ ਅੰਮ੍ਰਿਤ ਜਾਂਦਾ ਹੈ। ਇਹ ਤੇਰੀ ਮਰਜ਼ੀ ਹੈ ਇਸ ਦੇ ਮੂੰਹ ਦੇ ਵਿੱਚ ਤੂੰ ਕੀ ਕੀ ਪਾਉਣਾ ਤੇ ਕੀ ਕੀ ਕੱਢਣਾ, ਪਰ ਖਿਆਲ ਰੱਖੀਂ ਲੇਖਾ ਅਟਲ ਹੈ। ਆਖੋ ਸਤਨਾਮ।
ਵਾਹਿਗੁਰੂ।